ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ ਦੁਪਹਿਰ ਕੁ ਦਾ ਟਾਈਮ, 2-2:30 ਵਜੇ ਦਾ, ਤੇ ਜਿਹੜਾ ਸੀ ਕੱਪੜੇ ਮੈਂ ਲਾਹੁਣ ਆ ਗਈ ਸੀ, ਧੁੱਪ ਖਾਸੀ ਲੱਗੀ ਸੀ ਬਹੁਤ ਵਧੀਆ, ਤੇ ਕੱਪੜੇ ਜਿਹੜੇ ਉਹ ਸਾਰੇ ਸੁੱਕ ਗਏ ਸੀ। ਤੇ ਮੈਂ ਜਿਹੜਾ ਫਿਰ ਉਹ ਲਾਹੁਣ ਆ ਗਈ। ਮੈਂ ਕਿਹਾ ਚੱਲ ਇੱਕ ਵਾਰੀ ਕੱਪੜੇ ਲਾਹੇ ਹੋਣ ਨਾ ਵਧੀਆ, ਹਨਾ। ਤੇ ਜਿਹੜਾ ਸੀ ਇੱਥੇ ਮੈਂ ਟਾਈਗਰ ਨੂੰ ਰੋਟੀ ਪਾਉਣ ਲੱਗੀ ਆ, ਚਾਰ ਤੋਂ ਪੰਜ ਜਿਹੜੀਆਂ ਰੋਟੀਆਂ ਖਾ ਲੈਂਦਾ ਵਾ। ਟਾਈਗਰ ਚੱਲ, ਬੰਦ ਕਰੀਂ ਲਾ। ਆ ਜੇ ਟਾਈਗਰ ਤੇ ਰੋਟੀ ਖਾ ਆਇਆ ਵਾ। ਇਹ ਹੈਗਾ ਵਾ, ਇਹਦਾ ਨਾਂ ਟਾਈਗਰ ਰੱਖਿਆ ਹੈਗਾ, ਜਰਮਨ ਸ਼ੈਫਰਡ। ਇਹ ਮੇਰਾ 3 ਦਿਨਾਂ ਦਾ ਵਲੌਗ ਹੋਊਗਾ, ਤੇ ਕਿਉਂਕਿ ਮੇਰਾ ਬੇਟਾ ਠੀਕ ਨਹੀਂ ਸੀ, ਜਿਨ੍ਹਾਂ ਨੂੰ ਪਤਾ ਹੋਊਗਾ, ਜਿਨ੍ਹਾਂ ਨੇ ਵਲੌਗ ਵੇਖਿਆ ਹਨਾ ਪਿਛਲਾ, ਉਹਨਾਂ ਨੂੰ ਪਤਾ ਹੋਊਗਾ ਮੇਰਾ ਬੱਚਾ ਠੀਕ ਨਹੀਂ ਸੀ, ਇਸ ਕਰਕੇ ਨਾ ਮੈਂ ਕੰਟੀਨਿਊ ਨਹੀਂ ਹੋ ਪਾਈ ਤੇ ਜਿਹੜਾ ਮੈਂ ਵਲੌਗ ਜਿਹੜਾ ਉਹ ਨਹੀਂ ਪਾਇਆ ਇੱਕ ਦਿਨ, ਉਹਦੇ ਕਰਕੇ ਨਾ ਫਿਰ ਵਲੌਗ ਬਣਿਆ ਹੀ ਨਹੀਂ ਹਨਾ। ਵਲੌਗ ਨਹੀਂ ਬਣਦਾ, ਕਿੱਥੇ ਧਿਆਨ ਦਿੱਤਾ ਜਾਂਦਾ ਨਾ, ਜਾਂ ਬੱਚਿਆਂ ਵੱਲ ਧਿਆਨ ਦੇ ਲਓ, ਜਾਂ ਫਿਰ ਮੈਂ ਫੋਨ ਚੁੱਕ ਕੇ ਵੀਡੀਓ ਬਣਾਉਣ ਲੱਗ ਜਾਣਾ ਨਾ, ਉਹ ਵੀ ਨਹੀਂ ਚੰਗਾ ਲੱਗਦਾ ਬੱਚਿਆਂ ਵੱਲ। ਉਦੋਂ ਮੇਰਾ ਸਿਰਫ ਇਹੀ ਧਿਆਨ ਹੁੰਦਾ ਕਿ ਮੈਂ ਸਿਰਫ ਬੱਚਿਆਂ ਵੱਲ ਧਿਆਨ ਦੇਣਾ, ਫਿਰ ਮੈਨੂੰ ਕੋਈ ਵੀ ਕੰਮ ਨਹੀਂ ਚੰਗਾ ਲੱਗਦਾ, ਕੁਛ ਵੀ ਚੰਗਾ ਨਹੀਂ ਲੱਗਦਾ ਹਨਾ। ਤੇ ਜਿਹੜਾ ਸੀ ਫਿਰ ਇਹ ਅਗਲੇ ਦਿਨ ਮੈਂ ਸ਼ੂਟ ਕੀਤਾ, ਥੋੜ੍ਹਾ ਥੋੜ੍ਹਾ ਕਰਕੇ 3 ਦਿਨਾਂ 'ਚ ਜਿਹੜਾ ਉਹ ਵਲੌਗ ਜਿਹੜਾ ਕੰਪਲੀਟ ਕਰਤਾ ਮੈਂ। ਤੇ ਕਿਉਂਕਿ ਤੁਹਾਡੇ ਤੱਕ ਵੀ ਪਹੁੰਚਾਉਣਾ ਸੀ ਹਨਾ, ਤੁਸੀਂ ਵੀ ਵੇਟ ਕਰਦੇ ਹੁੰਦੇ ਜੇ। ਤੇ ਇੱਥੇ ਮੈਂ ਹੱਥ ਨਾਲ ਹੀ ਲੱਗ ਗਈ ਸੀ ਕੱਪੜੇ ਧੋਣ, ਮੈਂ ਹੱਥ ਨਾਲ ਕੱਪੜੇ ਧੋਤੇ ਤੇ ਮੈਂ ਨਾ ਥੋੜ੍ਹੇ ਥੋੜ੍ਹੇ ਕੱਪੜੇ ਧੋਣ ਲੱਗ ਗਈ। ਥੋੜ੍ਹੇ ਥੋੜ੍ਹੇ ਕਰਕੇ ਵੀ ਨਾ ਕਿੰਨੇ ਹੀ ਕੱਪੜੇ ਹੋ ਜਾਂਦੇ ਆ, ਪਤਾ ਨਹੀਂ ਲੱਗਦਾ ਹੈਗਾ। ਤੇ ਇੱਥੇ ਲਓ ਜੀ ਆਪਣੀਆਂ ਆ ਗਈਆਂ ਸੀ ਸਬਜ਼ੀਆਂ ਵਗੈਰਾ, ਜਿੱਦਾਂ ਤੁਹਾਨੂੰ ਪਤਾ ਨਵਰਾਤਰੇ ਚੱਲਦੇ ਪਏ ਆ ਹਨਾ, ਤੇ ਉਹੀ ਕੁਝ ਬਣਨਾ ਨਵਰਾਤਰਿਆਂ ਵਾਲਾ। ਇੱਥੇ ਆਪਾਂ ਰਾਤ ਨੂੰ ਬਣਾ ਲਿਆ ਸੀ ਪਨੀਰ, ਗਰੇਵੀ ਵਾਲਾ ਬਣਾਇਆ ਸੀ, ਜਿੱਦਾਂ ਟਮਾਟਰ ਤੇ ਅਦਰਕ ਦੀ ਜਿਹੜੀ ਉਹ ਗਰੇਵੀ ਵਗੈਰਾ ਬਣਾ ਲਈ ਦੀ ਹੈ ਨਾ, ਉਹ ਬਣਾਈ ਸੀ, ਨਾਲ ਚਾਹ ਵਗੈਰਾ ਬਣਾ ਲਈ, ਨਾਲ ਜਿਹੜੀ ਫੁਲਕੇ ਲਾ ਲਏ ਸੀ ਵਰਤ ਵਾਲੇ ਜਿੱਦਾਂ ਹੁੰਦੇ ਆ ਨਾ, ਕਿਉਂਕਿ ਨਵਰਾਤਰੇ ਚੱਲਦੇ ਪਏ, ਸਭ ਨੇ ਨਵਰਾਤਰੇ ਰੱਖੇ ਸੀ, ਇਸ ਕਰਕੇ। ਇਹ ਹੈਗਾ ਜੀ ਉਹ ਤੋਂ ਅਗਲੇ ਦਿਨ ਦਾ ਵਲੌਗ। ਜਿੱਦਾਂ ਮੈਂ ਤੁਹਾਨੂੰ ਕਿਹਾ ਕਿ 3 ਦਿਨ ਕੰਪਲੀਟ ਹੋਣ ਤੇ ਲੱਗ ਗਏ ਵਲੌਗ ਨੂੰ, ਇਸ ਕਰਕੇ ਕੱਪੜੇ ਵਗੈਰਾ ਜਿਹੜੇ ਉੱਧਰ ਮੈਂ ਧੋਤੇ ਸੀ, ਉਹ ਫਿਰ ਮੈਂ ਪ੍ਰੈਸ ਕੀਤੇ। ਬਹੁਤ ਕੱਪੜੇ ਨਾ ਡੇਲੀ ਪ੍ਰੈਸ ਵਾਲੇ ਸਗੋਂ ਜ਼ਿਆਦਾ ਹੁੰਦੇ, ਤੈਅ ਕਰਨ ਵਾਲੇ ਘੱਟ ਹੁੰਦੇ ਆ। ਤੇ ਬੱਚਿਆਂ ਦੇ ਤੇ ਮੈਂ ਜਿੰਨੇ ਵੀ ਅੰਡਰਵੀਅਰ ਤੋਂ ਲੈ ਕੇ ਬਨੈਣ ਤੱਕ ਸਾਰੇ ਮੈਂ ਟੋਟਲੀ ਪ੍ਰੈਸ ਕਰਦੀ ਹੁੰਦੀ ਆ, ਕਿਉਂਕਿ ਮੈਨੂੰ ਇਹ ਹੁੰਦਾ ਕਿ ਕੋਈ ਕੀੜਾ ਮਕੌੜਾ ਜਾਂ ਜਰਮ ਵਗੈਰਾ ਕੁਛ ਹਨਾ ਬੱਚਿਆਂ ਦੇ ਕੱਪੜਿਆਂ 'ਚ ਨਾ ਰਹਿ ਜੇ, ਇਸ ਕਰਕੇ ਸਾਰੇ ਕੱਪੜੇ ਜਿਹੜੇ ਸੀ ਮੈਂ ਪ੍ਰੈਸ ਕੀਤੇ, ਫਿਰ ਥਾਂਓ ਥਾਂ ਹੀ ਰੱਖਣੇ ਵੀ ਸੀ। ਤੇ ਜਿਹੜਾ ਸੀ ਫਿਰ ਮੈਂ ਜਿਹੜਾ ਸੀ ਝਾੜੂ ਕੱਢਣਾ, ਮੈਂ ਕਿਹਾ ਇਹ ਨਾ ਉਹ ਆ ਜਾਂਦਾ ਮੱਛਰ ਵਗੈਰਾ ਬਹੁਤ ਜ਼ਿਆਦਾ ਆ ਜਾਂਦਾ ਹੁੰਦਾ। ਤੇ ਰਾਤ ਨੂੰ ਨਾ ਜਦੋਂ ਲਾਈਟਾਂ ਜਗਾਓ ਨਾ ਤੇ ਬਹੁਤ ਜ਼ਿਆਦਾ ਮੱਛਰ ਆਉਂਦਾ ਵਾ, ਜਾਂ ਉਹ ਨਾ ਧਮੱਕੜ ਜਿਹੇ ਆ ਜਾਂਦੇ ਆ। ਤੇ ਫਿਰ ਡੇਲੀ ਨਾ ਮੈਨੂੰ ਝਾੜਨਾ ਪੈਂਦਾ ਵਾ ਇੱਦਾਂ, ਜਿਹੜੇ ਵਾਈਟ ਕਲਰ ਦੇ ਜਾਂ ਵਾਲਪੇਪਰ ਲਾਇਆ ਹੋਏ ਜਾਂ ਥੱਲੇ ਟਾਈਲਾਂ ਵਗੈਰਾ ਵਾਈਟ ਹੋਣ ਨਾ, ਤੇ ਇੱਕਦਮ ਕਾਲੀਆਂ ਹੋਈਆਂ ਹੁੰਦੀਆਂ, ਉੱਪਰ ਛੱਤਾਂ ਵੀ ਮੈਨੂੰ ਡੇਲੀ ਕਲੀਨ ਕਰਨੀਆਂ ਪੈਂਦੀਆਂ। ਇੱਥੇ ਗੰਨੂ ਮੇਰਾ ਬਾਰ-ਬਾਰ ਇਨਵੇਟਰ ਵੱਲ ਜਾਣ ਡਿਆ ਸੀ ਤੇ ਉਹਨੂੰ ਮੈਂ ਇੱਕ ਹੱਥ ਨਾਲ ਫੜਿਆ ਤੇ ਇੱਕ ਹੱਥ ਨਾਲ ਫਿਰ ਮੈਂ ਝਾੜੂ ਨਾਲ ਨਾ ਫੰਡਿਆ ਸਾਰਾ ਮੈਂ ਬਰਾਂਡਾ, ਵਿਹੜਾ ਸਾਰਾ, ਖਿੜਕੀਆਂ ਵਗੈਰਾ ਸਭ ਝਾੜੀਆਂ ਤੇ ਸਾਰਾ ਮੈਂ ਨਾ ਕਲੀਨ ਕੀਤਾ। ਫਿਰ ਮੈਂ ਝਾੜੂ ਕੱਢਿਆ ਸਾਰੇ।
ਲਓ ਜੀ, ਕੱਪੜੇ ਉਤਾਰ ਲੈਂਦੇ ਆ ਤੇ ਨਾ ਇਹ ਵਲੌਗ ਨੂੰ ਕੰਟੀਨਿਊ ਹੋਇਆ ਕਿੰਨੇ ਦਿਨ ਹੋ ਗਏ ਆ। ਤੇ ਮੇਰਾ ਬੇਟਾ ਨਾ ਬਿਮਾਰ ਹੋ ਗਿਆ, ਠੀਕ ਨਹੀਂ, ਉਹਦੇ ਕਰਕੇ ਨਾ ਮੈਂ ਵਲੌਗ ਹੀ ਨਹੀਂ ਬਣਾ ਪਾਈ, ਨਾ ਵਲੌਗ ਅਪਲੋਡ ਕਰ ਪਾਈ ਆ। ਤੇ ਕਿੰਨੇ ਦਿਨ ਹੋ ਗਏ ਵਲੌਗ ਜਿਹੜਾ ਚੱਲਦਾ ਪਿਆ ਵਾ। ਤੇ ਚਲੋ ਕੋਈ ਗੱਲ ਨਹੀਂ ਜੀ, ਹੈ ਨਾ, ਬੱਚਿਆਂ ਦੇ ਨਾਲ ਇੱਦਾਂ ਉਤਾਰ ਚੜ੍ਹਾਅ ਆਉਂਦਾ ਰਹਿੰਦਾ ਵਾ, ਤਦ ਕਰਕੇ ਨਹੀਂ ਮੈਂ ਬਣਾ ਪਾਈ। ਤੇ ਕੱਪੜੇ ਉਤਾਰ ਲੈਂਦੇ ਹੁਣ, ਅੱਜ ਤੀਜਾ ਦਿਨ ਆ ਵਲੌਗ ਨੂੰ, ਤੇ ਇੱਦਾਂ ਹੋ ਜਾਂਦਾ ਕਈ ਵਾਰੀ ਨਾ। ਕੱਪੜੇ ਲਾਹ ਲੈਂਦੇ ਆ ਥੋੜ੍ਹੇ ਜਿਹੇ, ਕੱਲ੍ਹ ਮੈਂ ਧੋਤੇ ਸੀ ਤੇ ਅੱਜ ਥੋੜ੍ਹੇ ਜਿਹੇ ਕੱਪੜੇ ਆ, ਚਾਦਰਾਂ ਚੂਦਰਾਂ ਸੀ ਅੱਜ ਸਾਰੀਆਂ, ਕਿਉਂਕਿ ਕੱਲ੍ਹ ਤੁਹਾਨੂੰ ਪਤਾ ਜੋਤਾਂ ਵਾ, ਹੈ ਨਾ, ਤੇ ਤਦ ਕਰਕੇ ਅੱਜ ਚਾਦਰਾਂ ਵਗੈਰਾ ਜਿਹੜੀਆਂ ਸਾਰੀਆਂ ਧਵਾ ਲਈਆਂ, ਬੈੱਡ ਸ਼ੀਟਾਂ ਨਾ ਸਾਰੀਆਂ ਹੀ। ਤੇ ਮੈਂ ਕਿਹਾ ਚੱਲ ਨਾ ਹੁਣ ਇਹ ਲਾਹ ਲੈਂਦੀ ਆ। ਬਹੁਤ ਜ਼ਿਆਦਾ ਧੁੱਪ ਆ ਵੇਖੋ, ਉੱਦਾਂ ਹੀ ਪਾਏ ਕੱਪੜੇ ਤਾਂ ਵੀ ਸੁੱਕ ਗਏ ਆ। ਤੇ ਮੈਂ ਲਾਹ ਕੇ ਖੜਦੀ ਆ ਥੱਲੇ, ਤੇ ਜਿਹੜਾ ਫੋਨ ਜਿਹੜਾ ਉਹ ਜੇਬ 'ਚ ਪਾਉਣਾ ਪੈਣਾ ਵਾ, ਜਾਂ ਤੇ ਵਲੌਗ ਬਣਾ ਲਓ ਜਾਂ ਫਿਰ ਕੰਮ ਕਰ ਲਓ, ਹੈ ਨਾ, ਇੱਕ ਹੀ ਗੱਲ ਹੁੰਦੀ ਹੈ ਬਸ। ਲਓ ਜੀ, ਕੱਪੜੇ ਲਾਹ ਲਿਆਈ, ਜਿੰਨੇ ਕੁ ਸੁੱਕੇ ਨਾ ਓਨੇ ਕੁ ਲਾਹ ਕੇ ਲਿਆਂਦੇ ਆ। ਨਮਿਸ਼ ਦੇ ਬੂਟ ਧੋਤੇ ਸੀ ਮੈਂ ਨਾ ਪਰਸੋਂ ਦੇ, ਤੇ ਹੁਣ ਮੈਂ ਵੇਖੇ ਜਾ ਕੇ ਤੇ ਸੁੱਕ ਗਏ ਬੂਟ। ਮੈਂ ਕਿਹਾ ਚੱਲ ਇਹ ਵੀ ਨਾ, ਹਾਂ, ਇੱਕ ਵਾਈਟ ਹੁੰਦੇ ਨਾ, ਜਦੋਂ ਵਾਈਟ ਪਾ ਕੇ ਜਾਂਦਾ ਨਾ, ਤੇ ਇਹ ਵਾਈਟ ਦੀ ਇਹ ਹੁੰਦੀ ਕਿ ਸਾਂਭ ਦੀ ਬੜੀ ਲੋੜ ਹੁੰਦੀ ਹੈ ਨਾ ਵਾਈਟ ਚੀਜ਼ ਦੀ। ਤੇ ਮੈਂ ਜਿਹੜੇ ਵਾਈਟ ਬੂਟ ਜਦੋਂ ਵੀ ਪਾਉਂਦਾ ਵਾ ਜਾਂ ਸੌਕਸ ਪਾਉਂਦਾ ਨਾ, ਮੈਂ ਨਾਲ ਨਾਲ ਹੀ ਧੋ ਦਿੰਦੀ ਹਾਂ, ਰੱਖ ਦਿੰਦੀ ਹਾਂ ਫਿਰ, ਕਿ ਜਦੋਂ ਪਾਉਣੇ ਹੁੰਦੇ ਨਾ ਉਦੋਂ ਐਨ ਸਾਫ਼ ਸੁਥਰੀ ਚੀਜ਼ ਹੋਏ ਨਾ, ਵਾਈਟ ਜਿਹੜੀ ਉਹ ਸਾਫ਼ ਸੁਥਰੀ ਚੀਜ਼ ਵਧੀਆ ਲੱਗਦੀ ਆ। ਜੇ ਮਾੜੀ ਜਿਹੀ ਵੀ ਗੰਦੀ ਹੋਏ ਤੇ ਦਾਗ ਉੱਤੇ ਸਾਫ਼ ਨਜ਼ਰ ਆ ਜਾਂਦਾ ਹੈ ਨਾ। ਇਹਨੂੰ ਰੱਖਦੀ ਹਾਂ। 2 ਵੱਜ ਗਏ ਆ ਤੇ ਨਮਿਸ਼ ਵੀ ਆਉਣ ਵਾਲਾ ਵਾ, ਤੇ ਉਹਦੇ ਆਉਂਦਿਆਂ ਨੂੰ ਜਿੰਨਾ ਕੁ ਕੰਮ ਨਿਬੜਦਾ ਨਾ ਮੈਂ ਨਿਪਟਾ ਲੈਂਦੀ ਆ ਫਿਰ।
ਜੀ ਨਵਰਾਤਿਆਂ ਦਾ ਅੱਜ ਲਾਸਟ ਨਵਰਾਤਰਾ ਸੀ ਤੇ ਕਚਾਲੂ ਲਿਆਂਦੇ ਸੀ, ਰਾਤ ਦੇ ਲਿਆਂਦੇ ਸੀ, ਪਰ ਉਬਾਲੇ ਨਹੀਂ ਸੀ ਤੇ ਮੈਂ ਕਿਹਾ ਚੱਲ ਅੱਜ ਉਬਾਲ ਲੈਂਦੇ ਹਾਂ। ਵਿੱਚ ਦੋ ਆਲੂ ਪਾਏ, ਨਾਲ ਕਚਾਲੂ ਪਾਏ ਤੇ ਉਬਾਲ ਲਏ। ਤੇ ਇੱਧਰ ਚਟਨੀ ਦੀ ਤਿਆਰੀ ਹੋਣ ਲੱਗੀ ਆ ਤੇ ਇਮਲੀ ਭਿਉਂ ਕੇ ਰੱਖੀ ਆ, ਤੇ ਕਿਉਂਕਿ ਗਿਟਕਾਂ ਜਿਹੜੀਆਂ ਵੱਖਰੀਆਂ ਹੋ ਜਾਣ ਤਦ ਕਰਕੇ ਇਹਨੂੰ ਭਿਉਣਾ ਪੈਂਦਾ ਪਹਿਲਾਂ। ਤੇ ਇਹਦੇ ਵਿੱਚ ਸ਼ੱਕਰ ਪਾਵਾਂਗੇ ਆਪਾਂ, ਮੈਂ ਤੁਹਾਨੂੰ ਦੱਸਦੀ ਕਿੱਦਾਂ ਮੈਂ ਬਣਾਈ ਆ। ਤੇ ਇੱਧਰ ਇਹਨੂੰ ਪੁਣ ਲਾਂਗੇ ਪਹਿਲਾਂ, ਪੁਣ ਕੇ ਕੜਾਹੀ ਦੇ ਵਿੱਚ ਪਾ ਲਾਂਗੇ ਪਾਣੀ ਤੇ ਇਹਨੂੰ ਇੱਦਾਂ ਹੀ ਜਿਹੜਾ ਉਹਦੇ ਉੱਤੇ ਰੱਖ ਦਾਂਗੇ, ਗੈਸ ਦੇ ਉੱਪਰ ਰੱਖ ਦਾਂਗੇ। ਇੱਕ ਪਾਸੇ ਜਿਹੜੇ ਸੀ ਉਹ ਆਲੂ ਬਣਾਏ ਸੀ ਤੇ ਸੁੱਕੇ ਆਲੂ ਬਣਾਏ ਸੀ ਤੇ ਥੋੜ੍ਹਾ ਮਤਲਬ ਗ੍ਰੇਵੀ ਜਿਹੀ ਬਣਾ ਲਈ ਦੀ ਆ, ਜਿੱਦਾਂ ਮਸਾਲਾ ਵਗੈਰਾ। ਇਹ ਸਿਰਫ ਟਮਾਟਰ ਤੇ ਅਦਰਕ ਦੀ ਗ੍ਰੇਵੀ ਆ ਥੋੜ੍ਹੀ ਜਿਹੀ, ਹੈ ਨਾ। ਤੇ ਸੁੱਕੇ ਸੁੱਕੇ ਆਲੂ ਬਣਾ ਲਏ ਸੀ ਨਾਲ, ਤੇ ਨਾਲ ਜਿਹੜਾ ਸੀ ਇੱਦਾਂ ਚਾਟ ਵਗੈਰਾ ਬਣਾ ਲਈ। ਇੱਦਾਂ ਵੇਖਿਓ ਉਬਾਲ ਆ ਜਾਣਾ ਨਾ ਜਦੋਂ, ਤੇ ਇਹਦੇ ਵਿੱਚ ਤੁਸੀਂ ਸ਼ੱਕਰ ਵਗੈਰਾ ਪਾ ਦੇਣੀ ਆ, ਜਿਹੜੀ ਉਹ ਸ਼ੱਕਰ ਪਾ ਲੈਣੀ ਆ।
ਦੇਣਾ ਪਹਿਲਾਂ।
ਤੇ ਵਿੱਚ ਮੈਂ ਤੁਹਾਨੂੰ ਦੱਸਦੀ ਮਸਾਲੇ ਕਿਹੜੇ ਕਿਹੜੇ ਵਿੱਚ ਜਿਹੜੇ ਉਹ ਪਾਣੇ ਆ, ਉਹ ਤੁਸੀਂ ਇੱਦਾਂ ਮਤਲਬ ਪਾ ਕੇ ਤੇ ਤੁਸੀਂ ਬਣਾ ਸਕਦੇ ਜੇ।
ਫਿਰ ਆਹ ਜਿਹੜੀ ਸ਼ੱਕਰ ਪਾ ਦੇਣੀ ਆ ਆਪਣੇ ਹਿਸਾਬ ਨਾਲ ਨਾ, ਤੇ ਜਿੰਨਾ ਕੁ ਮਿੱਠਾ ਤੁਹਾਨੂੰ ਚਾਹੀਦਾ ਵਾ। ਗੁੜ ਹੀ ਪਾਇਓ, ਖੰਡ ਨਾ ਪਾਇਓ। ਆਹ ਵੇਖੋ, ਇਦਾਂ ਇਹਨੇ ਰੇਜੇ ਪੈ ਜਾਣਾ ਵਾ ਤੇ ਨਾ ਵਾਈਟ ਵਾਈਟ ਜਿਹੀ ਹੋ ਜੂਗੀ। ਆ ਵੇਖੋ, ਮੈਂ ਵੀ ਪਹਿਲੀ ਵਾਰੀ ਬਣਾਉਣ ਲੱਗੀ ਆ, ਨਹੀਂ ਤੇ ਮੰਮੀ ਬਣਾਉਂਦੇ ਆ। ਚਟਨੀ ਚੁਟਨੀ ਆ ਨਾ, ਚਟਪਟੇ ਜਿਹੜੇ ਖਾਣੇ ਆ ਨਾ, ਇਹ ਸਭ ਮੰਮੀ ਬਣਾਉਂਦੇ ਆ। ਮੈਨੂੰ ਸਿਰਫ ਸਿੰਪਲ ਹੀ ਇਦਾਂ ਹੀ। ਇਹਦੇ ਵਿੱਚ ਪਏਗਾ ਕਾਲੀ ਮਿਰਚ ਪੀਸੀ ਹੋਈ ਤੇ ਇਹ ਹੈਗਾ ਮਸਾਲਾ ਨਮਕ ਵਾ, ਇਹ ਕਾਲਾ ਨਮਕ, ਇਹ ਆਪਾਂ ਘਰ ਬਣਾਇਆ ਵਾ, ਉਹ ਵਾਲਾ ਨਮਕ ਪਾਵਾਂਗੇ ਤੇ ਸਿੰਪਲ ਨਮਕ ਵੀ ਥੋੜ੍ਹਾ ਜਿਹਾ ਪਾਵਾਂਗੇ। ਕਾਲੀ ਮਿਰਚ ਤੇ ਇਹ ਗਿਆ ਨਮਕ ਜਿਹੜਾ ਅਸੀਂ ਘਰ ਬਣਾਇਆ ਉਹ। ਤੇ ਇਹ ਜਾਣਾ ਵਾਈਟ ਵਾਲਾ ਨਮਕ ਸਵਾਦ ਅਨੁਸਾਰ।
ਸਵਾਦ ਅਨੁਸਾਰ। ਮੇਰੀ ਆਵਾਜ਼ ਆਉਂਦੀ ਨਹੀਂ, ਕੋਈ ਨਹੀਂ।
ਇਹ ਬਲੈਕ ਸਾਲਟ ਜਿਹੜਾ ਬਾਜ਼ਾਰੋਂ ਮਿਲਦਾ ਨਾ, ਇਹ ਵਾਲਾ, ਇਹ ਥੋੜ੍ਹਾ ਜਿਹਾ ਤੁਸੀਂ ਇਹ ਸਵਾਦ ਅਨੁਸਾਰ ਪਾ ਸਕਦੇ, ਬਿਲਕੁਲ ਚੁਟਕੀ ਜਿਹਾ। ਆਲੂ ਵੇਖੋ, ਬਣ ਗਏ ਆਲੂ ਆਪਣੇ ਤੇ ਬਹੁਤ ਹੀ ਸਵਾਦ ਲੱਗਣ ਵੇਖਣ ਨੂੰ। ਸਿਰਫ ਇਹਦੇ ਵਿੱਚ ਅਦਰਕ ਤੇ ਟਮਾਟਰ ਦਾ ਤੜਕਾ ਲਾਇਆ ਬਸ, ਹਨਾ। ਮਸਾਲੇ ਤੇ ਉਹੀ ਡੇਲੀ ਵੇਅਰ ਜਿਹੜੇ ਪੈਂਦੇ ਉਹੀ ਪਾਏ ਆ। ਤੇ ਇੱਧਰ ਚਟਨੀ ਬਣਦੀ ਪਈ ਆ, ਉਧਰ ਆਲੂ ਕਚਾਲੂ ਸਾਰੇ ਜਿਹੜੇ ਉਹ ਚਾਟ ਬਣਾ ਲੈਣੀ। ਅੱਜ ਜਿਹੜਾ ਉਹ ਲਾਸਟ ਵਾਲਾ ਨਵਰਾਤਰਾ, ਅਸੀਂ ਕਿਹਾ ਥੋੜ੍ਹਾ ਨਾ ਚਟਪਟਾ ਖਾ ਲਈਏ ਨਾ, ਲਾਸਟ ਵਾਲਾ ਜਿਹੜਾ ਨਵਰਾਤਰਾ ਇੰਜੋਏ ਕਰ ਲਈਏ। ਕੱਲ੍ਹ ਨੂੰ ਜਿਹੜੀਆਂ ਜੋਤਾਂ ਵਾ ਨਾ, ਫਿਰ ਉਹਦਾ ਸਮਾਨ ਜਿਹੜਾ ਵਾ ਛੋਲੇ ਭਿਉਂਤੇ ਆ, ਨਾਲ ਹਲਵਾ ਪੂੜੀ ਜੋ ਵੀ ਹੁੰਦਾ ਹਨਾ, ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ ਸਵੇਰੇ। ਸਵੇਰ ਦਾ ਵਲੌਗ ਜਿਹੜਾ ਉਹ ਸਵੇਰ ਨੂੰ ਤੁਹਾਨੂੰ ਮਿਲੂਗਾ, ਇਹਦਾ ਵੱਖਰਾ। ਤੇ ਆਹ ਵੇਖੋ, ਲਗਭਗ ਨਾ ਬਣ ਹੀ ਗਈ ਆ। ਆਹ ਵੇਖੋ, ਕਿਉਂਕਿ ਇਹ ਨਾ ਇਹਨੇ ਪਈ ਪਈ ਵੀ ਸੰਘਣੀ ਹੋ ਜਾਣਾ ਹੁਣ। 2 ਮਿੰਟ ਇਹਨੂੰ ਰੱਖਾਂਗੇ ਨਾ, ਇਹਨੇ ਪਈ ਪਈ ਸੰਘਣੀ ਹੋ ਜਾਣਾ। ਥੋੜ੍ਹਾ ਸੇਕਾ ਹੋਰ ਲਵਾਉਂਗੀ ਤੇ ਆਹ ਜਿਹੜੀ ਝੱਗ ਜਿਹੜੀ ਨਾ ਇਹ ਮਰ ਜੇ, ਫਿਰ ਸਮਝੋ ਤਿਆਰ ਆ।
ਪੰਜਾਬੀ ਚ ਬੋਲੀਏ ਤੇ ਠਾਹ ਬਣੀ ਜੇ।
ਹਾਂ, ਚਲੋ ਜੀ, ਮੰਮੀ ਨੇ ਕਰਤੀ ਪਾਸ ਚਟਨੀ, ਚਟਨੀ ਹੋ ਗਈ ਪਾਸ। ਮੰਮੀ ਕੋ ਪਾਸ ਹੋ ਗਈ, ਇਹਦਾ ਮਤਲਬ ਸਾਰਿਆਂ ਕੋ ਪਾਸ ਹੋ ਗਈ।
ਪਹਿਲੀ ਵਾਰੀ ਬਣਾਈ ਪਰ ਚੰਗੀ ਬਣੀ ਬਹੁਤ ਜ਼ਿਆਦਾ। ਤੇ ਇਹਨੇ ਚਟਨੀ ਨੇ ਹੁਣੇ ਵੱਡਾ ਨੁਕਸਾਨ ਕਰ ਦੇਣਾ ਸੀ ਮੇਰਾ। ਮੇਰਾ ਫੋਨ ਜਿਹੜਾ ਸੀ ਸਾਰਾ ਚਟਨੀ ਦੇ ਵਿੱਚ ਪੈ ਗਿਆ ਤੇ ਮੈਂ ਇਦਾਂ ਹੀ ਕੱਢ ਲਿਆ, ਗਰਮ ਗਰਮ ਹੀ ਇਹੀ ਹੱਥ ਨਾਲ, ਤੇ ਸਾਰੇ ਹੱਥ 'ਚ ਹੁਣ ਸਾੜ ਪੈਣ ਡਿਆ ਵਾ। ਇਹ ਅੰਗੂਠਾ ਵੀ ਬਹੁਤ ਹੀ ਜਲਨ ਹੋਣ ਡਈ ਆ ਤੇ ਫੋਨ ਸਾਰਾ ਹੀ ਵਿੱਚ ਡਿੱਗ ਗਿਆ। ਇੰਨਾ ਸ਼ੁਕਰ ਫੋਨ ਦਾ ਬਚਾਅ ਹੋ ਗਿਆ। ਮੈਨੂੰ ਕੈਮਰਾ ਥੋੜਾ ਜਿਹਾ ਲੱਗਣ ਡਿਆ ਜਿਹੜਾ ਬਲਰ ਬਲਰ, ਅਦਰਵਾਈਜ਼ ਠੀਕ ਆ। ਮੈਂ ਜਲਦੀ ਜਲਦੀ ਕਵਰ ਉਤਾਰ ਦਿੱਤਾ ਤੇ ਜਲਦੀ ਇਹਨੂੰ ਸਾਫ਼ ਕਰਤਾ। ਮੈਂ ਕਵਰ ਨੇ ਬਚਾ ਲਿਆ ਇਹਨੂੰ, ਤੇ ਨਹੀਂ ਤੇ ਫੋਨ 1 ਲੱਖ ਰੁਪਏ ਦਾ ਨੁਕਸਾਨ ਸਮਝੋ ਹੋਇਆ ਸੀ। ਤੇ ਮੈਨੂੰ ਛੱਡਣਾ ਨਹੀਂ ਵੀ। ਵਾਕਿਆ ਬਹੁਤ ਸਵਾਦ ਬਣੀ, ਬਹੁਤ ਹੀ ਜ਼ਿਆਦਾ ਸਵਾਦ ਬਣੀ ਆ। ਤੁਸੀਂ ਵੀ ਬਣਾਇਓ ਜ਼ਰੂਰ। ਇਹ ਜ਼ਰੂਰੀ ਨਹੀਂ ਆ ਕਿ ਨਵਰਾਤਰਿਆਂ 'ਚ ਹੀ ਬਣਦੀ ਆ, ਤੇ ਤੁਸੀਂ ਉੱਦਾਂ ਵੀ ਬਣਾ ਸਕਦੇ, ਚਾਟ ਵਗੈਰਾ ਲਈ ਕੰਮ ਆਉਂਦੀ ਆ ਜਾਂ ਉੱਦਾਂ ਸੈਂਡਵਿਚ ਬਣਾਉਣਾ, ਕੁਛ ਵੀ ਹੈ ਨਾ, ਐਨੀਥਿੰਗ। ਤੇ ਇਹ ਚਟਨੀ ਤੁਸੀਂ ਬਣਾ ਸਕਦੇ ਜੇ। ਤੇ ਤੁਹਾਡੇ ਨਾਲ ਸ਼ੇਅਰ ਕੀਤੀ ਮੈਂ ਕੁਛ ਨਾ ਕੁਛ, ਤੇ ਚਲੋ ਤੁਹਾਨੂੰ ਸਿੱਖਣ ਵਾਸਤੇ ਮਿਲਿਆ ਹਨਾ। ਤੇ ਵਲੌਗ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਵੇਖਿਓ। ਬੜੀ ਮਿਹਨਤ ਲੱਗੀ ਮੈਨੂੰ, 3 ਦਿਨ ਲੱਗੇ ਇਸ ਵਲੌਗ ਨੂੰ ਕੰਪਲੀਟ ਕਰਦਿਆਂ। ਤੇ ਇਹ ਸੀ ਜੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਵੇ। ਚੰਗਾ ਲੱਗਿਆ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੇ ਰੁਦਰਾ ਕ੍ਰੀਏਟਰਸ, ਉਹਨਾਂ ਨੇ ਨਾ ਸਾਡੇ ਡੌਗ ਦੀ ਨਾ ਡਾਈਟ ਮੰਗੀ ਸੀ। ਉਹ ਡਾਈਟ ਮੈਂ ਪੁੱਛ ਕੇ ਤੇ ਫਿਰ ਮੈਂ ਤੁਹਾਨੂੰ ਅਗਲੇ ਵਲੌਗ 'ਚ, ਜਿਹੜਾ ਇਹ ਤੋਂ ਜਿਹੜਾ ਬਾਅਦ 'ਚ ਵਲੌਗ ਆਊਗਾ, ਉਹ 'ਚ ਜ਼ਰੂਰ ਸ਼ੇਅਰ ਕਰੂੰਗੀ, ਦੱਸੂੰਗੀ। ਤੇ ਉਹ ਭੈਣ ਕਹਿੰਦੇ ਕਿ ਮੈਂ, ਉਹਨਾਂ ਦਾ ਨਾਮ ਹੀ ਸ਼ਿਖਾ, ਤੇ ਉਹ ਵਲੌਗ ਮੇਰੇ ਵੇਖਦੇ ਆ। ਤੇ thank you ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ ਵੇਖਣ ਵਾਸਤੇ ਤੇ ਸਪੋਰਟ ਕਰਨ ਵਾਸਤੇ। ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।